ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ADO ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪ ਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ, ਜਿਵੇਂ ਕਿ ਫੀਲਡ ਦੇ ਵਿੱਚ ਜਾ ਕੇ ਦੇਖਿਆ ਕਈ ਜਗ੍ਹਾ ਤੇ ਪਹਿਲੇ ਪਾਣੀ ਲੱਗਣ ਤੋਂ ਬਾਅਦ ਜਿਹੜੀ ਹੈ ਕਣਕ ਪੀਲੀ ਪੈ ਰਹੀ ਹੈ, ਉਹਦੇ ਡਿਟੇਲ ਕਾਰਨਾਂ ਬਾਰੇ ਤੇ ਹੱਲ ਬਾਰੇ, ਜਾਂ ਦੇਖਿਆ ਕਿ ਬੂਟੇ ਪਤਲੇ ਹੈ, ਫੁਟਾਰਾ ਨਹੀਂ ਕੀਤਾ, ਕਣਕ ਦੇ ਬੂਟਾ ਪਤਲੇ ਪੈ ਰਹੇ ਹੈ, ਚੰਗੀ ਤਰ੍ਹਾਂ ਜਿਹੜੇ tillers ਹੈ ਉਹ ਨਹੀਂ ਪੂਰੇ ਆਪਣੇ ਕਣਕ ਦੇ ਵਿੱਚ ਹੈਗੇ। ਤਾਂ ਇਹਦੇ ਬਾਰੇ ਡਿਟੇਲ 'ਚ ਗੱਲ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤੇ ਜੇਕਰ ਖੇਤੀਬਾੜੀ ਸਮੱਸਿਆ ਦੇ ਲਈ ਮੇਰਾ ਇੱਕ WhatsApp group ਹੈਗਾ, ਜਿੱਥੇ ਤੁਸੀਂ ਮੈਸੇਜ ਕਰਕੇ ਕੋਈ ਵੀ ਜੇਕਰ ਤੁਹਾਨੂੰ ਖੇਤੀਬਾੜੀ ਸੰਬੰਧਿਤ ਸਮੱਸਿਆ ਆਉਂਦੀ ਹੈ ਤਾਂ ਉਹਦੇ ਬਾਰੇ ਪੁੱਛ ਸਕਦੇ ਹੋ। ਜੇਕਰ ਉਸ ਗਰੁੱਪ ਨਾਲ ਜੁੜਨਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ, 81980 11111। ਨੰਬਰ ਇੱਕ ਵਾਰ ਫੇਰ ਰਿਪੀਟ ਕਰ ਰਿਹਾ ਜੀ, 81980 11111। ਤਾਂ ਹੁਣ ਆਪਾਂ ਗੱਲ ਕਰੀਏ ਜਿਹੜੇ ਇਸ ਵਾਰ ਕਾਫੀ ਜਗ੍ਹਾ 'ਤੇ ਦੇਖਣ 'ਚ ਆ ਰਿਹਾ ਵੀ ਜਿਹੜੀ ਇਹ ਕਣਕ ਹੈ ਪੀਲੀ ਪੈ ਰਹੀ ਹੈ। ਇਹਦੇ ਜੇਕਰ ਆਪਾਂ ਮੇਨ ਕਾਰਨ ਮੰਨੀਏ ਤਾਂ ਤਿੰਨ ਚਾਰ ਕਾਰਨ ਆਉਂਦੇ ਆ। ਕਈ ਜਗ੍ਹਾ ਤਾਂ ਸੁੰਡੀ ਦਾ ਹਮਲਾ ਹੋਇਆ, ਉਹਦੇ ਕਰਕੇ ਵੀ ਪੀਲੀ ਪੈ ਰਹੀ ਹੈ। ਉਹਦੇ ਲਈ ਮੈਂ ਪਹਿਲਾਂ ਹੀ ਜਿਹੜੀ ਇਹਦੇ ਰਿਗਾਰਡਿੰਗ ਵੀਡੀਓ ਪਾ ਚੁੱਕਿਆ, ਉਹ ਤੁਸੀਂ ਦੇਖ ਸਕਦੇ ਹੋ। ਜਾਂ ਇਸ ਵਾਰ ਕੀ ਹੈ, ਜਿਹੜਾ ਆਪਣਾ ਟੈਂਪਰੇਚਰ ਹੈ ਉਹ ਜ਼ਿਆਦਾ ਡਾਊਨ ਨਹੀਂ ਹੋਇਆ ਸੀ, ਵੀ ਕਹਿ ਲਈਏ ਜਿੰਨੀ ਠੰਡ ਕਣਕ ਨੂੰ ਚਾਹੀਦੀ ਸੀ ਉਨੀ ਨਹੀਂ ਸੀ, ਗਰਮੈਸ਼ ਵੱਧ ਰਹੀ, ਜਿਹਦੇ ਕਰਕੇ ਆਪਣੀਆਂ ਕਣਕਾਂ ਜਿਹੜੀਆਂ ਓਨਾ ਫੁਟਾਰਾ ਨਹੀਂ ਕਰ ਸਕੀਆਂ ਜਾਂ ਕਹਿ ਲਈਏ ਪਾਣੀ ਤੋਂ ਬਾਅਦ ਪੀਲੀਆਂ ਪੈ ਰਹੀਆਂ। ਅਤੇ ਇੱਕ ਇਹਦੇ ਵਿੱਚ ਇਹ ਵੀ ਹੋ ਜਾਂਦਾ ਕਈ ਵਾਰ ਜਿੱਥੇ ਭਾਰੀਆਂ ਜ਼ਮੀਨਾਂ ਜਾਂ ਕਹਿ ਲਈਏ ਜਿੱਥੇ ਪਾਣੀ ਲਾ ਤਾ ਉੱਥੇ ਪਾਣੀ ਪੂਰਾ ਜੀਰਿਆ ਨਹੀਂ ਗਾ, ਜਾਂ ਕਿਤੇ ਥੋੜ੍ਹਾ ਪਾਣੀ ਜ਼ਿਆਦਾ ਲੱਗ ਗਿਆ, ਆਪਣੇ ਤੋਂ ਭਾਰਾ ਲੱਗ ਗਿਆ ਪਾਣੀ, ਜਾਂ ਪਾਣੀ ਖੜ੍ਹਾ ਰਹਿ ਗਿਆ, ਉੱਥੇ ਕਣਕ ਦਬ ਜਾਂਦੀ ਹੈ, ਕਣਕ ਪੀਲੀ ਪੈਣ ਲੱਗ ਜਾਂਦੀ ਹੈ। ਤਾਂ ਇਹ ਜਿਹੜੇ ਮੇਨ ਕਾਰਨ ਹੈ, ਕਿਉਂਕਿ ਆਹ ਜਿਹੜਾ ਫੇਸ ਹੈ ਹੁਣ ਪਹਿਲੇ ਪਾਣੀ ਤੋਂ ਬਾਅਦ ਕੀ ਹੈ, ਆਪਣਾ ਜਿਹੜਾ ਕਣਕ ਨੇ ਜੜ੍ਹ ਨੂੰ ਵੀ ਅਤੇ ਤਾਂਹ ਨੂੰ ਵੀ ਦੋਨੋਂ ਪਾਸਿਆਂ ਨੂੰ ਵਿਕਾਸ ਹੋਣਾ ਅਤੇ ਇਹਦੇ ਇਸ ਟਾਈਮ ਜਿਹੜੇ ਨਿਊਟਰੀਐਂਟਸ ਦੀ ਬਹੁਤ ਜ਼ਿਆਦਾ ਲੋੜ ਹੈ। ਇਹਨਾਂ ਲਈ ਆਪਾਂ ਨੂੰ ਤਿੰਨ ਨਿਊਟਰੀਐਂਟਸ ਜ਼ਿਆਦਾ ਚਾਹੀਦੇ ਹੁੰਦੇ ਆ, ਨਾਈਟ੍ਰੋਜਨ ਕਹਿ ਲਈਏ, ਜ਼ਿੰਕ, ਮੈਗਨੀਜ਼। ਇਸ ਟਾਈਮ 'ਤੇ ਇਸ ਚੀਜ਼ ਦੀ ਜਿਹੜੀ ਆ ਘਾਟ ਬਿਲਕੁਲ ਨਹੀਂ ਆਉਣੀ ਚਾਹੀਦੀ। ਉਹਦੇ ਪਿੱਛੇ ਮੈਂ ਕਾਰਨ ਦੱਸਦਾ। ਜੇਕਰ ਨਾਈਟ੍ਰੋਜਨ ਦੀ ਇਸ ਟਾਈਮ ਘਾਟ ਆਉਂਦੀ ਹੈ ਤਾਂ ਉਹਦੇ ਨਾਲ ਆਪਣਾ ਪ੍ਰਾਈਮੋਡੀਅਲ ਇਨੀਸ਼ੀਏਸ਼ਨ ਘੱਟ ਜਾਂਦਾ। ਕਹਿਣ ਦਾ ਮਤਲਬ ਉਹ ਸਮਾਂ ਵਾਧੇ ਤੋਂ ਲੈ ਕੇ ਦਾਣੇ ਲੱਗਣ ਤੱਕ ਦਾ ਸਮਾਂ ਜਿਹੜਾ ਉਹ ਘੱਟ ਜਾਂਦਾ, ਜਿਹਦੇ ਕਰਕੇ ਆਪਣਾ ਜਿਹੜਾ ਝਾੜ, ਉਹਦੇ ਕਰਕੇ ਜਿਹੜੀ ਗ੍ਰੇਨ ਸਾਈਡਸ ਘੱਟ ਜਾਂਦੀਆਂ, ਜਿੱਥੇ ਦਾਣੇ ਨੇ ਲੱਗਣਾ ਹੁੰਦਾ ਜਾਂ ਬਣਨਾ ਹੁੰਦਾ ਉਹ ਚੀਜ਼ਾਂ ਘੱਟ ਜਾਂਦੀਆਂ, ਜਿਹਦੇ ਕਰਕੇ ਆਪਣਾ ਅਲਟੀਮੇਟਲੀ ਝਾੜ ਹੈ ਜਿਹੜਾ ਉਹ ਘੱਟ ਜਾਂਦਾ। ਅੱਗੇ ਆ ਗਿਆ ਜ਼ਿੰਕ। ਜ਼ਿੰਕ ਹੈ ਜਿਹੜਾ ਬਹੁਤ ਇੰਪੋਰਟੈਂਟ ਨਿਊਟਰੀਐਂਟ ਹੈ, ਮਾਈਕਰੋ ਨਿਊਟਰੀਐਂਟ। ਇਹ ਐਜ਼ ਏ ਕੈਟਾਲਿਸਟ ਐਕਟ ਕਰਦਾ ਹੈ ਫੋਟੋ ਫੋਟੋਲੋਜੀਕਲ ਤੇ ਮੈਟਾਬੋਲਿਕ ਪ੍ਰੋਸੈਸ ਦੇ ਵਿੱਚ, ਜਾਂ ਕਹਿ ਲਈਏ ਜਦੋਂ ਵੀ ਕਾਰਬੋਹਾਈਡਰੇਟ ਬਣਨੇ ਹੁੰਦੇ ਆ, ਜਾਂ ਕਹਿ ਲਈਏ ਫੋਟੋਸਿੰਥੇਸਿਸ ਪ੍ਰੋਸੈਸ ਹੈ, ਫੋਟੋਸਿੰਥੇਸਿਸ ਪ੍ਰੋਸੈਸ ਉਹ ਵੀ ਜਿਹਦੇ 'ਚ ਭੋਜਨ ਬਣਾਉਂਦੀ ਹੈ ਆਪਣੀ ਫਸਲ, ਉਹਦੇ ਵਿੱਚ ਜਿੰਨੇ ਵੀ ਐਂਜ਼ਾਈਮ ਜਾਂ ਜਿੰਨੇ ਵੀ ਰਿਐਕਸ਼ਨ ਹੁੰਦੇ ਆ ਉਹਨਾਂ ਨੂੰ ਤੇਜ਼ ਕਰਦਾ ਹੈ ਜ਼ਿੰਕ। ਸੋ ਜ਼ਿੰਕ ਦੀ ਬਹੁਤ ਇੰਪੋਰਟੈਂਟ ਹੈ ਅਤੇ ਇਹਦੇ ਨਾਲ ਹੀ ਜ਼ਿੰਕ ਹੈ ਜਿਹੜਾ ਬਾਕੀ ਨਿਊਟਰੀਐਂਟਸ ਦੇ ਅਪਟੇਕ ਦੇ ਵਿੱਚ ਬਹੁਤ ਹੀ ਜਿਹੜਾ ਆਪਣਾ ਅਹਿਮ ਰੋਲ ਨਿਭਾਉਂਦਾ। ਕੋਈ ਵੀ ਆਪਾਂ ਨਿਊਟਰੀਐਂਟ ਜਿਹੜਾ ਕਣਕ ਨੂੰ ਦੇਵਾਂਗੇ, ਉਹਦੇ ਅਪਟੇਕ ਲਈ ਜ਼ਿੰਕ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ ਮੈਗਨੀਜ਼ ਤਾਂ ਜਿਹੜਾ ਫੋਟੋਸਿੰਥੇਸਿਸ ਫੋਟੋਸਿਸਟਮ ਸੈਕਿੰਡ ਹੁੰਦਾ ਜਿਹੜਾ, ਯਾਨੀ ਕਿ ਜਦੋਂ ਭੋਜਨ ਬਣਦਾ ਉਹਦੇ ਵਿੱਚ ਫੋਟੋ ਸਿਸਟਮ 1 ਅਤੇ 2 ਹੁੰਦੇ ਆ, ਉਹਦੇ ਵਿੱਚ ਜਿਹੜਾ ਆਕਸੀਜਨ ਇਨਵੋਲਵਿੰਗ ਕੰਪਲੈਕਸ ਹੁੰਦਾ, ਉਹਦੇ ਜਿਹੜਾ ਸੈਂਟਰਲ ਪਾਰਟ ਜਿਹੜਾ ਮੈਗਨੀਜ਼ ਹੁੰਦਾ। ਅਤੇ ਜੇਕਰ ਮੈਗਨੀਜ਼ ਨਹੀਂ ਹੋਊ ਤਾਂ ਜਿਹੜਾ ਫੋਟੋਸਿੰਥੇਸਿਸ ਪ੍ਰੋਪਰ ਨਹੀਂ ਹੋਊ, ਫੋਟੋਸਿੰਥੇਸਿਸ ਨਹੀਂ ਪ੍ਰੋਪਰ ਹੋਈ ਤਾਂ ਸਮਝ ਲਓ ਆਪਣਾ ਜਿਹੜਾ ਭੋਜਨ ਹੈ, ਕਣਕ ਹੈ ਜਿਹੜੀ ਪ੍ਰੋਪਰ ਨਹੀਂ ਬਣਾ ਪਾਊਗੀ। ਸੋ ਇਹਦੇ ਲਈ ਹੁਣ ਆਪਣੇ ਕੋਲੇ ਜਿਹੜਾ ਮੈਂ ਕਹਿ ਰਿਹਾ ਮੇਨ ਫਾਰਮੂਲਾ ਜਿਹੜਾ ਬਹੁਤ ਹੀ ਸਸਤਾ ਪੈਂਦਾ, ਕੋਈ ਜ਼ਿਆਦਾ ਮਹਿੰਗਾ ਨਹੀਂ ਗਾ, ਉਹਦੇ ਨਾਲ ਆਪਾਂ ਜਿਹੜਾ ਉਹ ਚੀਜ਼ ਛਿੜਕਣੀ ਹੈ, ਉਹਦੇ ਨਾਲ ਆਪਣਾ ਕਣਕ ਦਾ ਫੁਟਾਰਾ ਬਹੁਤ ਵਧੀਆ ਹੋਊਗਾ ਅਤੇ ਨਾਲ ਹੀ ਜਿਹੜਾ ਨੰਬਰ ਆਫ tillers ਵਧਣਗੇ। ਇਹਦੇ ਲਈ ਨਾ ਆਪਾਂ ਮਾਰਕੀਟ 'ਚੋਂ ਕੋਈ, ਕਈ ਕਿਸਾਨਾਂ ਨੇ ਮੈਨੂੰ ਪੁੱਛਿਆ ਵੀ ਹੈ ਵੀ ਮਿਕਸਚਰ ਆਹ ਕਰ ਲਈਏ, ਉਹ ਕਰ ਲਈਏ, ਉਹ ਆਪਾਂ ਨਹੀਂ ਕਰਨ ਦੀ ਲੋੜ। ਇਹਦੇ ਵਿੱਚ ਬਹੁਤ ਸਸਤਾ ਤਰੀਕਾ, ਆਪਾਂ ਕੀ ਲੈਣਾ, 1 ਕਿਲੋ ਜ਼ਿੰਕ 21%, ਜੇਕਰ ਤੁਹਾਡੇ ਕੋਲ 33% ਜ਼ਿੰਕ ਹੈ ਤਾਂ 700 ਗ੍ਰਾਮ ਲੈ ਲੈਣੀ ਹੈ ਅਤੇ ਜੇਕਰ ਚਲੇਟਡ ਹੈ ਤਾਂ 100 ਤੋਂ 150 ਗ੍ਰਾਮ ਲੈ ਲਓ। ਅਤੇ ਇਹਦੇ ਨਾਲ ਲੈਣੀ ਆਪਾਂ 1 ਕਿਲੋ ਮੈਗਨੀਜ਼, 1.5 ਕਿਲੋ ਯੂਰੀਆ ਅਤੇ ਇਹਦੇ ਵਿੱਚ ਕਲੀ ਦਾ ਪਾਣੀ ਪਾਉਣਾ ਨਾ ਭੁੱਲਿਓ, ਯਾਨੀ ਕਿ ਸ਼ਾਮ ਨੂੰ ਆਪਾਂ ਡਲਿਆਂ ਵਾਲੀ ਕਲੀ ਭਿਉਣ ਲੈਣੀ ਹੈ ਅਤੇ ਉਹਦਾ ਨਿੱਤਰਿਆ ਪਾਣੀ ਇਸ ਘੋਲ ਦੇ ਵਿੱਚ ਮਿਲਾ ਦੇਣਾ ਅਤੇ ਉਹਦੀ ਜਿਹੜੀ ਆਪਾਂ ਸਪਰੇਅ ਕਰਾਂਗੇ, ਉਹਦੇ ਨਾਲ ਕੀ ਹੈ, ਆਪਣੀ ਕਣਕ ਦਾ ਫੁਟਾਰਾ ਬਹੁਤ ਵਧੀਆ ਹੋ ਜਾਊਗਾ ਅਤੇ ਨਾਲ ਹੀ ਜਿਹੜੇ ਨੰਬਰ ਆਫ tillers increase ਹੋ ਜਾਣਗੇ। ਜਿਹੜੀ ਕਣਕ 'ਚ ਪਾਣੀ ਤੋਂ ਬਾਅਦ ਪਲੱਤਣ ਹੈ ਜਾਂ ਜਿੱਥੇ ਪਾਣੀ ਖੜ੍ਹ ਕੇ ਕਣਕ ਪੀਲੀ ਪਈ ਹੈ, ਉਹ ਜਿਹੜੀ ਹੈ ਕਣਕ ਹੈ ਬਿਲਕੁਲ ਠੀਕ ਹੋ ਜੂ। ਇਹ ਮੇਰੇ ਨਿੱਜੀ ਤਜਰਬੇ ਅਸੀਂ ਕੀਤੇ ਹੋਏ ਆ ਖੇਤਾਂ ਦੇ ਵਿੱਚ, ਮੌੜਾਂ ਦੇ ਵਿੱਚ, ਕਈ ਜ਼ਿਮੀਂਦਾਰਾਂ ਨੂੰ ਇਹ ਘੋਲ ਕਰਾ ਕੇ ਦੇਖਿਆ ਤਾਂ ਉੱਥੇ ਜਿਹੜਾ 100% ਇਹ ਰਿਜ਼ਲਟ ਨੂੰ ਮਿਲਿਆ ਦੇਖਣ ਨੂੰ। ਤਾਂ ਹੁਣ ਗੱਲ ਕਰਦੇ ਹਾਂ, ਜੇਕਰ ਕੋਈ ਆਪਣੇ ਜ਼ਿਮੀਂਦਾਰ ਚਲੇਟਡ ਪ੍ਰੋਡਕਟ ਯੂਜ਼ ਕਰਨਾ ਚਾਹੁੰਦਾ ਤਾਂ ਉਹਦੇ ਲਈ ਉਹਨਾਂ ਨੇ ਕੀ ਕਰਨਾ? 100 ਗ੍ਰਾਮ ਲੋਹਾ, 100 ਗ੍ਰਾਮ ਮੈਗਨੀਜ਼, 100 ਗ੍ਰਾਮ ਹੀ ਜ਼ਿੰਕ ਲੈਣੀ ਹੈ ਅਤੇ ਨਾਲ 50 ਕੁ ਗ੍ਰਾਮ ਹੈ ਜਿਹੜਾ ਕਾਪਰ ਪਾ ਕੇ ਉਹਦੀ ਜੇਕਰ ਆਪਾਂ ਸਪਰੇਅ ਕਰਾਂਗੇ ਤਾਂ ਆਪਣੀ ਜਿਹੜੇ ਕਣਕ ਦਾ ਫੁਟਾਰਾ ਬਹੁਤ ਵਧੀਆ ਹੋ ਜਾਊਗਾ। ਜਿੱਥੇ ਕਿਤੇ ਕਣਕ ਦਬੀ ਕਰੀ ਹੈ ਜਾਂ ਜਿੱਥੇ ਵੀ ਪੀਲੀ ਪਈ ਹੈ, ਉਹਦਾ ਜਿਹੜਾ ਆਪਣਾ ਪੂਰਾ ਹੱਲ ਹੋ ਜਾਊਗਾ। ਸੋ ਇਹ ਸੀ ਕਿਸਾਨ ਵੀਰੋ ਮੇਰੀ ਅੱਜ ਦੀ ਵੀਡੀਓ। ਅਗਲੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਦੂਜੇ ਪਾਣੀ 'ਤੇ ਆਪਾਂ ਖਾਦ ਪ੍ਰਬੰਧਨ ਕਿਵੇਂ ਕਰਨਾ। ਸੋ ਜੇਕਰ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।